ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨਾਲ ਹੀ ਸ਼੍ਰੀ ਰਾਮ ਤੀਰਥ ਆ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਸੂਈਆਂ ਗਾਵਾਂ ਦਿਖਾਉਣੀਆਂ ਤੇ ਕੁਝ ਗੱਭਣਾਂ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਬੜੀ ਸੋਹਣੀ।
ਚਲੋ ਵਧੀਆ ਚੀਜ਼ ਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ ਜੀ, ਲਾਗੇ ਸ਼੍ਰੀ ਰਾਮਤੀਰਥ ਜੀ।
ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਹੈ ਜੀ। ਤੇ ਅੱਜ ਫਿਰ ਕਿੰਨੀਆਂ ਵਿਖਾਉਣੀਆਂ, ਚਾਰ ਕਿ ਪੰਜ?
ਚਾਰ ਗਾਈਆਂ ਜੀ।
ਚਾਰ ਗਾਵਾਂ ਹੈ, ਸੂਈਆਂ ਹੀ ਲਗਭਗ ਨਾ?
ਹਾਂਜੀ। ਹਾਂ, ਤਿੰਨ ਸੂਈਆਂ ਵਾ ਤੇ ਇੱਕ ਗੱਭਣ ਹੈ ਜੀ।
ਇੱਕ ਗੱਭਣ ਆ।
ਹਾਂਜੀ ਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਿਹੜੀ ਆ ਵੱਡੀ ਗਾਂ ਵਾ, ਸਾਰੇ ਜਿਹੜੀਆਂ ਗਾਵਾਂ ਦਿਖਾਉਣੀਆਂ ਸਾਰੀਆਂ ਚ ਉੱਚਾ ਕੱਦ ਇਹਦਾ ਹੀ ਆ। ਕਿੰਨਾ ਚਿਰ ਹੋ ਗਿਆ ਜਿੰਨਾ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਜੇ, ਮਗਰ ਵੱਛਾ ਜੇ ਇਹਦੇ।
ਅੱਛਾ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹ ਤੇ 16 15 ਤੋਂ ਬਾਹਰ ਹੀ ਆ, 16 ਜੇ ਇੱਥੇ ਗਿਆ।
ਅੱਛਾ, ਠੀਕ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ 20ਲੀਟਰ ਏਡੀ ਗਾਂ ਨੂੰ ਕੀ ਜਾਂਦਾ, ਕੱਦ ਵੇਖੋ ਕਿੱਡੀ ਤਗੜੀ ਫਾਰਮ ਵਾਲੀ ਗਾਂ ਵਾ।
ਕੱਦ ਕਾਠ ਤੇ ਚਲੋ ਚੰਗਾ ਆ ਹਨਾ।
ਹਾਂਜੀ ਜੀ।
ਠੀਕ ਆ, ਤੋਰਦੀ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਪੱਖੋਂ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰ ਦੋ ਵੀਰ ਜੀ।
ਬੱਚੇ ਗਾੜੀ ਬੱਧੇ ਉਹਨਾਂ ਦਾ
ਬੱਚੇ ਨੇ ਹੁਣ ਇਹਨਾਂ ਦੇ ਤੁਹਾਨੂੰ ਦਿਖਾ ਦਿੰਨੇ ਆ।
ਹੱਥ ਫੇਰ ਕੇ ਸਾਰੇ ਸਿੱਧੀ ਤੋਰ ਕਰ ਲੰਮੀ। ਮੂੰਹ ਧਿਆਨ ਦਿਖਾਓ, ਮੂੰਹ ਮਾ ਚੰਗੀ ਤਰ੍ਹਾਂ ਵਿਖਾ
ਲੈ ਜਾਓ ਜੀ। ਤੇ ਬੱਚੇ ਇਹਨਾਂ ਦੇ ਤੁਹਾਨੂੰ ਦਿਖਾ ਦਈਏ। ਆ ਬੱਚਾ ਜੀ ਵੀਰ ਜੀ ਇਹਦਾ,
ਦਾ ਕਿਹੜਾ ਜੀ? ਹਾਂਜੀ, ਇਹੋ ਹੀ ਇਹੋ ਹੀ ਹੈ।
ਆ ਇਹਦਾ ਬੱਚਾ ਜੇ।
ਹਾਂਜੀ
ਜਿਹੜੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ ਉਹਦਾ ਬੱਚਾ ਆ, ਇਹ ਵੀ ਤਾਜ਼ਾ ਹੀ ਬੱਚਾ ਹੈ।
ਹਾਂਜੀ, ਇਹ ਵੱਛੀ ਜਰਸੀ ਵੱਛੀ ਹੈ।
ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ ਤਾਜ਼ਾ।
ਹਾਂਜੀ।
ਤੇ ਬਾਕੀ ਜਿਹੜਾ ਵਾ ਉਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਉਹਦਾ ਬੱਚਾ, ਇਹ ਵੀ ਇਹਦੇ ਨਾਲ ਵੀ ਤਾਜ਼ਾ ਹੀ ਨਾੜੂ, ਇਹ ਵੀ ਵੱਛੀ, ਇੱਕੋ ਵੱਛਾ ਵਾ, ਬਾਕੀ ਵੱਛੀਆਂ ਵਾ ਦੋਵੇਂ।
ਇਹ ਵੀ ਵੱਛੀ ਹੈ।
ਹਾਂਜੀ ਵੀਰ ਜੀ, ਫਿਰ ਜਿਹੜੀ ਆ ਹੁਣ ਗਾਂ ਦਿਖਾਈ ਆ, ਆਪਾਂ ਤੋਰ ਕੇ ਇਹਦਾ ਮੁੱਲ ਦੱਸ ਦਈਏ ਫਿਰ।
ਮੁੱਲ ਤੇ ਵੀਰ ਜੀ ਜਿੱਦਾਂ ਇਹਦਾ ਕੱਦ ਵਜਣ ਆ, ਭਾਵੇਂ ਇਹਦਾ ਤੇ ਲੋਕ 80 80, 70 70 ਮੁੱਲ ਕਰੀ ਜਾਂਦੇ ਆ, ਪਰ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਲਿਆਉਣੀ ਆ, ਦੇ ਦੇਣੀ ਹੈ ਜੀ।
ਹਾਂਜੀ। ਹਾਂਜੀ। ਠੀਕ ਆ।
ਤੇ ਦੁੱਧ 20 ਤੋਂ ਵੱਧ ਵੀ ਕੱਢ ਸਕਦੀ ਹੈ ਜਿਹੜਾ ਮੌਸਮ ਹੈ।
ਠੀਕ ਆ।
ਹਾਂਜੀ, ਇਹ 55,000 ਦੀ ਦੇ ਦੇਣੀ ਵੀਰ ਜੀ।
55,000 ਦੀ।
ਹਾਂਜੀ।
ਤੇ ਬਾਕੀ ਛੋਟ ਛਾਟ ਕਰਨੀ ਵਿੱਚੋਂ?
ਹਾਂਜੀ, ਕਰਦਾ, ਜਿੰਨੀ ਕੁ ਤੁਸੀਂ ਕਰਾਉਣੀ ਕਰਾ ਲਓ, ਕੋਈ ਗੱਲ ਨਹੀਂ ਆ। ਬਾਕੀ ਆਏ ਗਏ ਭੈਣ ਭਰਾ ਦਾ ਹੋਰ ਮਾਣ ਤਾਨ ਹੋਊਗਾ।
ਕਰ ਦਿਓ ਆਪ ਹੀ।
ਇਹ ਹਾਂ ਨਾ 52,000 ਦੀ ਦੇ ਦਾਂਗੇ।
ਅੱਛਾ, 52,000 ਦੀ ਦੇ।
ਉਹ ਚੋਂ ਵੀ ਮਾਣ ਤਾਨ ਕਰਾਂਗੇ, ਭੈਣ ਭਰਾ ਫੋਨ ਲਾਵੇ।
ਠੀਕ ਆ।
ਹਾਂਜੀ, ਛੋਟ ਖੁੱਲੀ ਕਰਾਂਗੇ।
ਠੀਕ ਹੈ ਜੀ।
ਇੱਕ ਨਾ ਮਾੜਾ ਜਿਹਾ ਮਤਲਬ ਕਿ ਜਮਾਂਦਰੂ ਹੀ ਇਹਦੇ ਆ ਥੋੜਾ ਆ ਕੇ ਆ ਰੱਖਦੇ ਵਾ, ਬਾਕੀ ਇਹਨੂੰ ਕੋਈ ਦਿੱਕਤ ਕੋਈ ਨਹੀਂ ਹੈਗੀ।
ਠੀਕ ਆ।
ਆ ਮਾੜਾ ਜਿੱਥੇ ਖੁੱਡੇ ਇਹਦਾ ਲੱਗਦਾ ਵਾ।
ਆ ਖੁੱਡੇ ਦਾ ਜਿਹੜਾ ਹੈਗਾ ਆ ਥੋੜਾ ਜਿਹਾ ਫਰਕ।
ਹਾਂਜੀ ਹਾਂਜੀ।
ਬਾਕੀ ਉਹ ਇਹਨਾਂ ਚੀਜ਼ਾਂ ਕਰਕੇ ਫਿਰ ਰੇਟ ਦਾ ਵੀ ਫਰਕ ਪੈ ਜਾਂਦਾ ਵਾ, ਤੇ ਦੁੱਧ ਤੇ ਇਹਨੇ ਓਨਾ ਹੀ ਦੇਣਾ ਵਾ ਜਿੰਨਾ ਇਹਨੇ ਦੇਣਾ ਆ।
ਉਹ ਜਿੱਥੋਂ ਹਾਂਜੀ, ਜਿਹੜੇ ਸ਼ਹਿਰ ਚੋਂ ਲਈ ਉਹ ਕਹਿੰਦੇ ਜਮਾਂਦਰੂ ਹੀ ਇਦਾਂ ਵਾ।
ਠੀਕ ਆ।
ਹਾਂਜੀ, ਮੈਂ ਤਾਂ ਆਖਿਆ ਪਹਿਲਾਂ ਸੱਟ ਸੁੱਟ ਲੱਗੀ, ਕਹਿੰਦੇ ਨਹੀਂ, ਇਦਾਂ ਦਾ ਹੀ ਆ ਸ਼ੁਰੂ ਤੋਂ ਹੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਉਸ ਹਿਸਾਬ ਨਾਲ ਰੇਟ ਹੋ ਜਾਂਦਾ ਵਾ।
ਹਾਂਜੀ, ਉਹ ਤਾਂਹੀਓ ਤਾਂ ਰੇਟ ਤੇ ਭਾਅ 'ਚ ਲਿਆਂਦੀ ਹੈ ਜੀ।
ਠੀਕ ਆ।
ਹਾਂਜੀ।
ਠੀਕ ਆ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੀ।
ਅੱਛਾ, ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਹਾਂਜੀ। ਇਹ ਵੀਰ ਜੀ ਕੱਲ ਸਵੇਰ ਦੀ ਸੂਈ ਆ।
ਠੀਕ ਆ, ਤਾਜ਼ਾ ਹੀ ਬੱਚਾ ਇਹਦੇ ਮਗਰ ਵੀ ਨਾ, ਨਾੜੂ ਗਿੱਲਾ ਹੀ ਆ ਨਾਲ।
ਹਾਂ, ਕੱਲ ਸਵੇਰ ਦੀ ਸੂਈ, ਇੱਕੋ ਚਵਾਈ ਰਾਤੀ ਕੱਲ ਲੱਗੀ 12 1 ਤੋਂ ਬਾਅਦ ਜੇਰ ਸੁੱਟੀ ਇਹਨੇ।
ਅੱਛਾ।
ਹਾਂਜੀ।
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ 14 13 14 ਲੀਟਰ ਆਰਾਮ ਨਾਲ ਦੇਈ ਜਾਊ ਵੈੜ।
ਤੋਰ ਦੋ ਫਿਰ ਇਹਨਾਂ ਨੂੰ। ਆਹ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ ਇੱਕ ਵਾਰੀ।
ਚਵਾਈ ਚੂਈ ਬੜੀ ਚੰਗੀ ਨਿਕਲੀ ਆ, ਥੋੜਾ ਨਿੱਗਰ ਲੇਵਾ ਰੱਖਦੀ ਹੈ, ਵੈੜ ਦੁੱਧ ਵਾਲੀ ਆ।
ਠੀਕ ਹੈ ਜੀ।
ਥਣ ਬੜਾ, ਚਵਾਈ ਬਹੁਤ ਜ਼ਿਆਦੀ।
ਆਹ ਦੇਖ ਸਕਦੇ ਜੇ, ਉਸ ਤਰ੍ਹਾਂ ਹੀ ਲਿਬੜੀ ਆ ਪਿੱਛੋਂ ਵੀ। ਮੌਸਮ ਠੰਡਾ ਵਾ ਕਰਕੇ ਨਵਾਈ ਨਹੀਂ ਆ। ਤੇ ਲੈ ਜਾਓ ਫਿਰ, ਉਸ ਤਰ੍ਹਾਂ ਹੀ ਪਿੱਛੋਂ ਜੇ ਲਿਬੜੀ ਆ, ਲੈ ਜਾਓ ਜੀ।
ਇਹਨਾਂ ਆਪਣੇ ਇੱਥੋਂ ਲਾਗੋਂ ਲਈ ਵੀਰ ਜੀ।
ਠੀਕ ਆ।
ਇਹ ਉਹਨਾਂ ਇਹ ਥੋੜੀ ਜਿਹੀ ਪੱਕ ਕੇ ਬਣੀ ਵਛੀ ਹੈ, ਸੂਆ ਪਹਿਲਾ ਹੀ ਆ।
ਅੱਛਾ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ, ਮੁੱਲ ਤੇ ਵੀਰ ਜੀ ਇਹਦਾ 40,000 ਕਰਦੇ ਆ, 37,000 ਤੋਂ ਮਾਨਤਾਨ ਕਰ ਦਾਂਗੇ।
ਅੱਛਾ, 37 ਚੋਂ ਕਰ ਦੋਗੇ ਮਾਨਤਾ?
ਹਾਂਜੀ ਹਾਂਜੀ।
ਠੀਕ ਹੈ। ਬਾਕੀ ਚਲੋ ਜਦੋਂ ਕੋਈ ਫੋਨ ਲਾਊਗਾ।
ਵੱਡੀ ਵੈੜ ਆ ਵੀਰ ਜੀ, ਦੁੱਧ 14 ਤੋਂ ਵੀ ਪਲੱਸ ਦਊਗੀ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਨਵੀਂ ਆ, ਸੂਆ ਪਹਿਲਾ ਆ, ਤਾਂ ਉਸ ਹਿਸਾਬ ਨਾਲ ਇਹਨੇ ਦੁੱਧ।
ਹਾਂਜੀ ਹਾਂਜੀ। ਬਾਕੀ ਚਵਾਈ ਏਡੀ ਜ਼ਬਰ ਆ, ਮਗਰ ਵੀ ਵੱਛੀ ਇਹਦੇ।
ਠੀਕ ਹੈ ਜੀ।
ਹਾਂਜੀ ਜੀ।
ਤੇ ਹੁਣ ਆ ਵੀ ਤਾਜ਼ੀ ਸੂਈ ਜੇ?
ਹਾਂਜੀ, ਇਹ ਵੀ ਰਾਤ ਹੀ ਸੂਈ।
ਹਾਂ, ਦੇਖ ਸਕਦੇ ਜੀ, ਇਹ ਵੀ ਅਜੇ ਤਾਜ਼ੀ ਸੂਈ ਹੈ, ਇਹ ਵੀ ਅਜੇ ਉਤਰਾ ਹੀ ਪਿੱਛੋਂ ਸਾਫ਼ ਕਰਨ ਵਾਲੀ ਆ। ਇਹਦਾ ਸੂਆ ਕਿੰਨਵਾਂ ਜੇ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ 10 11 ਲੀਟਰ ਤੋਂ ਬਾਹਰ ਹੀ ਦੁੱਧ ਦਊਗੀ ਇਹ ਵੀ।
ਠੀਕ ਆ।
ਹਾਂਜੀ, ਬਾਕੀ ਥੋੜੇ ਜਿਹੇ ਨਾ ਇਹ ਰਾਤ 1 ਵਜੇ ਲੈ ਕੇ ਆਇਆ ਮੈਂ।
ਅੱਛਾ, ਦੂਰੋਂ ਆਈਆਂ ਸੀ।
ਹਾਂਜੀ, ਮਤਲਬ ਕਿ ਜੇਰ ਮੇਰੇ ਇੱਥੇ ਘਰੇ ਪਾਈ ਇਹਨੇ।
ਅੱਛਾ, ਸਫ਼ਰ ਕਰਕੇ ਵੀ ਕਈ ਵਾਰੀ ਸੂ ਪੈਂਦੀਆਂ ਵਾ ਹਨਾ।
ਹਾਂਜੀ, ਸਬਰ ਕਰ। ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ ਫਿਰ ਲੈ ਜਾ। ਬਾਕੀ ਇਹ ਆ ਵੀ ਇਹਦਾ ਕੱਦ ਦਰਮਿਆਨਾ ਵਾ, ਬਹੁਤਾ ਵੱਡਾ ਕੱਦ ਨਹੀਂ, ਹਿਸਾਬ ਦਾ ਹੀ ਕੱਦ ਆ।
ਕੱਦ ਛੋਟਾ ਪਰ ਥੱਲੇ ਬਹੁਤ ਸਾਫ਼ ਹੈ ਭਾਜੀ।
ਤੇ ਥੱਲਿਓਂ ਚਲੋ ਸਫਾਈ ਜਾਂ ਜਿੰਨੀ ਵੀ ਆ। ਰੋਕ ਦਿਓ ਇੱਕ ਮਿੰਟ, ਥਣ ਦਿਖਾਈ ਇਹਦੇ ਲਾਗੇ ਤੋਂ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਇੱਕ ਵਾਰੀ। ਇਹ ਆ ਵੀ ਘੱਟ ਸਾਂਭ ਜਿੰਨੇ ਦੁੱਧ ਜਿਹੜਾ ਚੰਗਾ ਕੱਢੀ ਜਾਣਾ ਵਾ। ਲੈ ਜਾਓ। ਤਾਜੀ ਸੂਈ ਆ ਤੇ ਲੱਪੇ ਲੁੱਪੇ 'ਚ ਵੀ ਆ, ਮਗਰ ਵੀ ਇਹਦੇ ਵੱਛੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਆ, ਬਾਕੀ ਚੁਆਈ ਚੂਈ ਦੀ ਸਾਫ਼ ਨਿਕਲੀ, ਬੱਚੇ ਨੇ ਚੁੰਘਾਇਆ ਵਾ,
ਅੱਛਾ
2 ਲੀਟਰ ਕੱਢੀ ਆ।
ਅੱਛਾ
ਹਾਂਜੀ, ਚੁਆਈ ਦੀ ਬਿਲਕੁਲ ਸਾਫ਼ ਨਿਕਲੀ ਹੈ, ਬਹੁਤ ਵਧੀਆ ਚੁਆਈ ਦੀ, ਠੰਡੀ ਧੀਰੀ ਹੈ। ਤੇ ਮੁੱਲ ਇਹਦਾ ਵੀਰ ਜੀ ਇਹ 33,000 ਤੋਂ ਮਾਨਤਾਨ ਕਰ ਦਾਂਗੇ ਵੀਰ ਜੀ।
ਅੱਛਾ, 33,000 ਚ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਚਲੋ
ਜਿੱਥੇ ਭੈਣ ਭਰਾ ਫੋਨ ਲਾਵੇ ਸਾਰੇ ਕਿਤੇ।
ਮੌਕੇ ਤੇ ਆਪੇ, ਬਾਕੀ ਇਹ ਆ ਵੀ ਕਿਸੇ ਨੂੰ ਕੋਈ ਵੀ ਪਸੰਦ ਹੁੰਦਾ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਮਾਨਤਾਨ ਖੁੱਲੇ ਹੋ ਜਾਣਗੇ।
ਹਾਂਜੀ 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 ਹਾਂਜੀ।
ਤੇ ਹੁਣ ਆ ਜਿਹੜੀ ਇਹ ਕੰਡ ਤੇ ਗੱਭਣ ਆ, ਇਹਦਾ ਸੂਆ ਕਿੰਨਵਾਂ ਜੇ?
ਇਹ ਵੀਰ ਜੀ ਦੂਜਾ ਸੂਆ ਸੂਣੀ ਹੈ
ਅੱਛਾ
ਤੇ 6.5 ਮਹੀਨਿਆਂ ਦੀ ਗੱਭਣ ਜੀ, 6.5 ਮਹੀਨੇ ਦੀ ਗੱਭਣ ਜੀ।
ਅੱਛਾ, 6.5 ਮਹੀਨਿਆਂ ਦੀ ਗੱਭਣ ਤੇ ਦੁੱਧ ਨਹੀਂ ਦਿੰਦੀ ਹੁਣ ਹਨਾ।
ਦੁੱਧੋਂ ਵੀਰ ਜੀ ਭੱਜੀ ਆ।
ਅੱਛਾ
ਇਹ ਪਿਛਲੇ ਸੂਏ ਆਪਣੇ ਕੋਲ ਗਈ ਹੈ, ਪਹਿਲੇ ਸੂਏ ਨੇ 12 ਕੁ ਲੀਟਰ ਦੁੱਧ ਕੱਢਿਆ ਜੀ।
ਅੱਛਾ, ਤੇ ਅੱਗੇ ਕਿੰਨਾ ਕੱਢੀ ਜਾਊਗੀ?
ਹਾਂਜੀ, ਤੇ ਐਨਕੀ 14 ਤੋਂ ਪਲੱਸ ਹੀ ਜਾਊਗੀ, ਵੈੜ ਬੜੀ ਚੰਗੀ ਆ। ਮਤਲਬ ਕਿ ਇਹ ਵੀ ਜਿਹੜਾ ਕੋਈ ਭੈਣ ਭਰਾ ਸਾਂਭ ਲੂਗਾ, ਆਪਾਂ ਸਾਂਭ ਦਾ ਮੁੱਲ ਨੂੰ ਛੱਡ ਕੇ ਹੁਣ ਦੇ ਦਾਂਗੇ।
ਠੀਕ ਹੈ ਜੀ, ਸਾਂਭਣ ਵਾਲਾ ਲੈ ਜਾਏਗਾ। ਤੋਰੋ ਫਿਰ ਇੱਕ ਵਾਰੀ। ਚਲੋ ਲੈ ਜਾ ਫਿਰ।
ਚਾਰੂ ਚੂਰੂ ਬੜੀ,
ਚਲੋ ਲੈ ਜਾ ਫਿਰ।
ਬਾਕੀ ਚਾਰੂ ਚੂਰੂ ਵੀਰ ਜੀ ਬੜੀ ਏ।
ਠੀਕ ਹੈ ਜੀ,
ਆ ਉਹ ਨਾਲ ਲੱਪੇ 'ਚ ਲੱਗੀ ਆ ਥੋੜੀ ਕਿ ਇਹ ਚਰੀ ਨੇ ਖਾਧਾ ਪੀਤਾ ਹਰਿਆ।
ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ, ਜੇ ਤੇ ਸਵਾ ਕੇ ਬਾਅਦ ਚ ਦਈਏ ਫੇਰ ਤੇ ਤੁਹਾਨੂੰ ਪਤਾ ਇਹਦੇ ਨਾਲ ਦੀ ਵਹਿੜਾਂ 40-40 ਹਜ਼ਾਰ ਦੀਆਂ ਮਿਲਦੀਆਂ ਵਾ।
ਹਾਂਜੀ।
15-16 ਲੀਟਰ ਵਾਲੀ, ਹਨਾ। ਹੁਣ ਆਪਾਂ ਵੀਰ ਜੀ 20,000 ਚ ਮਾਣ ਤਾਨ ਕਰ ਦੇਣਾ ਇਹਦਾ।
ਅੱਛਾ, 20,000 ਚੋਂ ਅੱਧੇ ਰੇਟ 'ਚ ਹੀ ਦੇ ਦੇਣੀ ਆ।
ਹਾਂਜੀ ਹਾਂਜੀ, ਅੱਧੇ ਰੇਟ 'ਚ ਹੀ ਦੇ ਦੇਣੀ ਹੈ ਵੀਰ ਜੀ। ਬਾਕੀ ਦੱਸਾਂ ਕਿਹੜਾ ਭੈਣ ਭਰਾ ਸਾਂਭ ਲੂ, ਉਹਦੇ ਵਾਸਤੇ ਬਹੁਤ ਵਧੀਆ ਵਾ।
ਠੀਕ ਹੈ।
ਮਹੀਨਿਆਂ ਦੇ ਮਗਰ ਡੇਢ ਦੋ ਰਹਿ ਗਏ ਸਾਰੇ ਸੂਣ 'ਚ।
ਚਲੋ ਸਾਂਭਣੀ ਆ ਕਿਸੇ ਨੇ, ਮਹੀਨਾ ਵੱਧ ਗਈ ਤੇ ਘੱਟ ਗਈ, ਤੇ ਬਾਕੀ ਉਸ ਹਿਸਾਬ ਨਾਲ ਕੋਈ ਵੀਰ ਹਨਾ ਆਪਣੇ ਵੇਚ ਚਾਖ ਕੇ ਖੜੇ।
ਸਾਹਮਣੇ। ਹਾਂਜੀ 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 ਹਾਂਜੀ, ਉਹ ਹਿਸਾਬ ਨਾਲ। ਹਾਂਜੀ, ਬਿਲਕੁਲ ਮੁੱਲ ਵੱਛੀ ਵਾਲਾ ਹੀ ਕਰਤੀ ਆ, 20,000 ਦਾ ਮੁੱਲ ਕੀਤਾ, ਉਹ 'ਚ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚੁਆਈ ਕਰਕੇ ਤਸੱਲੀ ਕਰਕੇ ਪਾਸ ਕਰਕੇ ਖੜੇ ਹਨਾ।
ਹਾਂਜੀ ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖਰੀਦੋ ਜੀ।